ਸੱਜਣੋ, ਦੱਸੋ ਆਹ ਕਿਹੜੇ ਟਰੈਕਟਰ ਦੀ ਟੈਂਕੀ ਹੈ ਨਾ, ਤੇ ਆਹ ਸੇਫ ਦੀ ਵੀ ਕਿਹੜੇ ਟਰੈਕਟਰ ਦੀ ਟੈਂਕੀ ਆਈ ਆ, ਇਹ ਦੱਸੋ ਕਮੈਂਟ ਕਰਕੇ। ਤੇ ਦੁਬਾਰਾ ਆਪਾਂ ਦੱਸਦਾ, ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਫਿਰ ਤੁਹਾਨੂੰ ਦੱਸੀਏ ਵੀ ਕਿਹੜੇ ਟਰੈਕਟਰ ਦੀ ਟੈਂਕੀ ਹੈ। ਪਹਿਲਾਂ ਤੁਸੀਂ ਦੱਸੋ ਯਾਰ ਕਮੈਂਟ ਕਰਕੇ ਵੀ ਆਹ ਟੈਂਕੀ ਕਿਹੜੇ ਟਰੈਕਟਰ ਦੀ ਹੈਗੀ ਨਾ। ਤੇ ਲੈ ਮਿੱਤਰੋ, ਉਨਾਹਠ ਗਿਆਰਾਂ ਦੀ ਹੈ ਟੈਂਕੀ, ਉਨਾਹਠ ਗਿਆਰਾਂ ਦੀ ਟੈਂਕੀ ਹੈ, ਨਵੇਂ ਸਟਾਈਲ 'ਚ ਬਣਾਤੀ। ਇਹ ਫੋਰ ਛੱਤੀ ਸੌ ਵਾਲੇ ਮੀਟਰ ਹੁੰਦੇ ਜਿਹੜੇ, ਉਹ ਲਾਉਣੇ ਆ ਇਹਦੇ ਵਿੱਚ। ਇੱਥੇ ਇਹਦੇ ਵਿੱਚ ਐਤਕੀ ਸੇਫ ਆ ਜਿਹੜੀ ਬਦਲਤੀ। ਅੱਗੇ ਮੀਟਰ ਹੁੰਦੇ ਸੀ ਇਹਦੇ ਆਹ ਟਾਪੇ 'ਚ, ਅੱਗੇ ਆਏ ਹੁੰਦੇ ਸੀ ਨਾ ਓਰੀਜਨਲ, ਤੇ ਹੁਣ ਇਹਦੀ ਸੇਫ ਆ ਜਿਹੜੀ ਉਹ ਮੀਟਰ ਟਾਪਿਆਂ ਦੀ ਕਰਤੀ ਐਸ ਲੋਟ, ਤੇ ਹੁਣ ਕਰਤੀ ਐਸ ਲੋਟ। ਤੇ ਹੁਣ ਆਏ ਨੇ ਤਾਂ ਆਹ ਡਿਜ਼ਾਈਨ ਜਿਹੜਾ ਇਹ ਸਾਰਾ ਧੁਰ ਤੋਂ ਧੁਰ ਤੱਕ ਹੋ ਗਿਆ, ਟੈਂਕੀ ਦਾ ਗਲ ਹੋ ਗਿਆ। ਅੱਗੇ ਇੱਥੇ ਪਲੇਨ ਹੁੰਦੀ ਸੀ, ਹੁਣ ਆਹ ਨਾਲ ਆ ਜਿਹੜੀ ਤਕਨੀਕ ਆ ਇਹ ਹੋਰ ਬਦਲਤੀ। ਤੇ ਇਹ ਫੋਰਡ ਵਾਲੇ ਛੱਤੀ ਸੌ ਵਾਲੇ ਮੀਟਰ ਲੱਗ ਜਾਣਗੇ ਤਿੰਨੇ ਗੇਜਾਂ ਦੇ ਵਿੱਚ ਇੱਥੇ, ਇੱਥੋਂ ਪਲੇਨ ਹੋ ਜਾਊਗਾ, ਆਹ ਇੱਥੋਂ ਬੰਦ ਹੋ ਜੂ, ਜਮਾਂ ਸੁੱਚਾਂ ਵਾਲਾ ਹੋ ਜੂ ਇਕੱਲਾ, ਤੇ ਮੀਟਰ ਆ ਜਿਹੜਾ ਇਹਦੇ ਵਿੱਚ ਆ ਜਾਣਗੇ। ਦੱਸਿਓ ਬਾਈ ਕਮੈਂਟ ਕਰਕੇ ਵੀ ਡਿਜ਼ਾਈਨ ਕਿਵੇਂ ਲੱਗੂ ਨਾ। ਉਨਾਹਠ ਗਿਆਰਾਂ ਦੇ ਲਾਇਆ ਗਾ, ਤੇ ਪੈਂਹਠ ਬਾਈ ਦੇ ਐਸ ਲੋਟ ਆਉਂਦਾ ਸੀਗਾ, ਤੇ ਉਨਾਹਠ ਗਿਆਰਾਂ ਦੇ ਹੁਣ ਐਸ ਲੋਟ ਲਾਤਾ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਆ ਵੀ ਕਿਵੇਂ ਲੱਗਿਆ। ਤੇ ਲਾਇਆ ਕਿਹਨੇ? ਸੁੱਖੇ ਨੇ। ਇਹ ਕਾਰਡ ਇਹ ਕੱਢਦਾ ਰਹਿੰਦਾ, ਇਹ ਫਿਰ ਨਵੀਂ ਕੱਢਤੀ ਇਹ ਕਾਰਡ।
ਹੋਰ।
ਠੀਕ ਆ, ਇਹ ਕਹਿ ਕੇ ਲਵਾਇਆ ਕਿਵੇਂ ਆ ਬੰਦੇ ਨੇ?
ਕਹਿ ਕੇ ਲਵਾਇਆ।
ਕਹਿ ਕੇ ਲਵਾਇਆਗਾ। ਫੋੜ ਦਾ ਧੌਂਕੀ ਹੋਊਗੀ ਹੈ ਨਾ, ਤੇ ਇਹ
ਨਹੀਂ, ਕਹਿੰਦੇ ਵੀ ਮੀਟਰ ਪੈਂਹਠ ਵਾਂਗੂ ਆਏ, ਪੈਂਹਠ ਬਾਈ ਵਾਂਗੂ ਉੱਤੇ ਚਾਹੀਦਾ।
ਫੋੜ ਵਾਲੇ ਲੱਗ ਜਾਣਗੇ। ਠੀਕ ਆ, ਲੈ ਵੀ ਕਰੋ ਚੈੱਕ ਮਿੱਤਰੋ ਕਿਵੇਂ ਲੱਗੂ ਸੋ ਹਨਾ। ਬਾਕੀ ਤੁਹਾਨੂੰ ਵੀਡੀਓ ਪੂਰੀ ਤਿਆਰ ਹੋਈ ਦੀ ਦਿਖਾਵਾਂਗੇ ਟਰੈਕਟਰ ਦੀ। ਪੇਂਟ ਆ ਜਿਹੜਾ ਉਹ ਹੋਈ ਜਾਂਦਾ ਗਾ। ਤੇ ਆਹ ਮਗਰਾਟ ਨੇ ਸਪੈਸ਼ਲ ਬਣਦੇ ਨੇ, ਬਣਵਾਉਣੇ ਆ ਟੈਂਕੀਆਂ। ਉਧਰ ਲੱਗਿਆ ਪਿਆ ਹੈਗਾ ਜੰਟਾ ਦਾ ਢੱਕਣ ਬਣਾਈ ਜਾਂਦਾ ਤੇ ਆਹ ਢੱਕ ਆਹ ਕੀ ਕਰੀ ਜਾਂਦਾ ਗਾ ਜੰਟ ਆ? ਇਹ ਕੀ ਬਣਾਉਣਾ ਗਾ ਆਹ? ਹੈਂ, ਢੱਕਣ ਨਹੀਂ, ਆਹ ਤਾਂ ਹੋਰ ਹੀ ਕੁਛ ਕਰੀ ਜਾਂਦਾ ਹੈਗਾ ਹੈਂ।
ਟਾਈਏ ਬਣਾਉਣਾ ਟਾਈਏ।
ਤੇ ਇਹ ਆ ਮਿੱਤਰੋ ਜਿਹੜਾ ਗਲ ਜੇ ਚ ਆਪਾਂ ਢੱਕਣ ਵਸਾਉਣੇ ਹੁੰਦੇ ਆ, ਉਹ ਤਾਂ ਹੱਲ ਆ। ਆਹ ਚੀਜ਼ ਆ ਜਿਹੜੀ ਉਹ ਚੀਜ਼ ਬਣ ਰਹੀ ਹੈ, ਇਹ ਉਹਦੇ ਵਿੱਚ ਫਿੱਟ ਹੋ ਜੂਗੀ ਗਾਹਾਂ, ਤੇ ਉੱਤੇ ਇੱਕ ਟੈਂਕੀ ਦੇ ਉੱਤੇ ਕੰਪਲੀਟ ਹੋ ਜੂ।
ਆ ਜੋ ਗਲੂ।
ਆਹ ਦੇਖੋ, ਟੋਗਲੂ ਬਣਾਤਾ, ਚੱਕ ਕਰਤੀ ਇਹਦੀ ਫਿਟਿੰਗ, ਉਹ ਚੱਕ ਲਾ ਕੇ ਚਾਰ ਥੌੜੇ ਬਣ ਗਿਆ ਟੈਂਕੀ ਦਾ ਢੱਕਣ। ਤੇ ਜਿਹੜੀ ਆਹ ਚੀਜ਼ ਆ, ਇਹ ਆਹ ਢੱਕਣ ਜਿਹੜੀ ਵਿੱਚ ਹੁੰਦੀ ਆ, ਉਹ ਸਿਸਟਮ ਬਣਿਆ ਹੋਇਆ। ਇਹ ਆਹ ਖੋਲ ਕੇ ਆਹ ਚੀਜ਼ ਆ ਨਾ, ਆਹ ਚੀਜ਼ ਆ ਦੰਦੇ ਜਿਹੜੇ ਇਹ ਉਹ ਬਣਾ ਰਿਹਾ ਏਜੰਟ ਇੱਧਰਲੀ ਸਾਈਡ ਤੇ। ਦੇਖੋ ਭਾਈ ਰੂਪੇ ਆਹ ਦੇਖੋ, ਇਹਦੀ ਮੋਡੀਫਿਕੇਸ਼ਨ ਚੱਲ ਰਹੀ ਹੈ ਪੈਂਹਠ ਬਾਈ ਦੀ। ਇਹ ਦੋ ਤਿੰਨ ਟਰੈਕਟਰ ਜਿਹੜੇ ਰੰਗ ਤੇ ਚੱਲੀ ਜਾਂਦੇ ਨੇ ਮਿੱਤਰੋ। ਤੇ ਕਰ ਦਿਓ ਬਈ ਵੀਡੀਓ ਨੂੰ ਸ਼ੇਅਰ, ਤੇ ਆਹ ਸਿਸਟਮ ਕਿਵੇਂ ਲੱਗਿਆ ਦੱਸੋ ਜਰੂਰ ਨਾ। ਤੇ ਹੁਣ ਕਾਪੀ ਬਾਈ ਬਹੁਤ ਕਰਨਗੇ ਵੱਧ ਤੋਂ ਵੱਧ, ਇਹਦੇ ਕਾਪੀ ਗਾਹਾਂ ਚੀਜ਼ ਨੂੰ ਦੇਖ ਕੇ ਨਾਲ ਦੀ ਨਾਲ ਕਾਪੀ ਮਾਰਨ ਦਾ ਪੰਜਾਬੀ ਆਪਣੇ ਮਾਹਰ ਨੇ, ਨਾਲ ਦੀ ਨਾਲ ਚੱਕ ਦੇਣਗੇ ਰੇਸ ਵੀ ਬਾਈ ਕਾਪੀ ਕਰ ਦਿੰਦੇ ਨੇ ਨਾਲ ਦੀ। ਨਵਾਂ ਡਿਜ਼ਾਈਨ ਕੱਢਿਆ ਸੀ ਹੁਣ ਐਤਕੀ ਫੇਰ ਜਿਹੜੀ ਉਹ ਕਾਪੀ ਆ ਨਾਲ ਦੀ ਨਾਲ ਕੱਢ ਦੇਣੀ ਆ ਨਾਲ ਦੀ ਨਾਲ ਲੋਕਾਂ ਨੇ।
ਹਾਂ।